ਪੀਐਮ ਮੋਦੀ ਦੇ ਲਕਸ਼ਦੀਪ ਦੌਰੇ ਤੋਂ ਬਾਅਦ ਵਿਵਾਦ ਬਹੁਤ ਜ਼ਿਆਦਾ ਖੜਾ ਹੋ ਗਿਆ, ਜਿੱਥੇ ਮਾਲਦੀਵ ਦੇ ਵੱਲੋਂ ਵੀ ਪੀਐਮ ਨਰਿੰਦਰ ਮੋਦੀ ਦਾ ਨਿਰਾਦਰ ਕੀਤਾ ਗਿਆ ਤੇ ਇਸ ਨੂੰ ਲੈ ਕੇ ਜਿਹੜੇ ਭਾਰਤੀ ਵੀ ਖਫਾ ਹੋਏ। ਤਾਂ ਇਸ ਤੋਂ ਇਲਾਵਾ ਜਿਹੜਾ ਮਾਲਦੀਵ ਸੀਗਾ, ਉਹਦੇ ਵੱਲੋਂ ਵੀ ਭਾਰਤ ਵਿਰੋਧੀ ਗਤੀਵਿਧੀਆਂ ਕੁਝ ਕੀਤੀਆਂ ਗਈਆਂ। ਦੱਸ ਦਈਏ ਕਿ ਜੋ ਭਾਰਤੀ ਸੀਗੇ ਉਹ ਨਾਰਾਜ਼ ਹੋਏ ਕਿਉਂਕਿ ਪੀਐਮ ਨਰਿੰਦਰ ਮੋਦੀ ਦਾ ਨਿਰਾਦਰ ਉਹਨਾਂ ਦੇ ਵੱਲੋਂ ਜੋ ਕੀਤਾ ਗਿਆ, ਜਿਸ ਕਰਕੇ ਕਈ ਜੋ ਘੁੰਮਣ ਜਾਣਾ ਚਾਹੁੰਦੇ ਸੀ ਉਹਨਾਂ ਨੇ ਆਪਣੀਆਂ ਟਿਕਟਾਂ ਕੈਂਸਲ ਕਰਾ ਲਈਆਂ, ਹੋਟਲਾਂ ਦੀ ਬੁਕਿੰਗ ਜਿਹੜੀ ਸੀਗੀ ਉਹ ਵੀ ਕੈਂਸਲ ਕਰਾ ਲਈ। ਤਾਂ ਸਿੱਧਾ ਜਿਹੜਾ ਇਫੈਕਟ ਮਾਲਦੀਵ ਤੇ ਪਿਆ। ਤਾਂ ਜੇਕਰ ਗੱਲ ਕਰ ਲਈਏ ਤਾਂ ਟਵਿੱਟਰ ਤੇ ਵੀ ਜਿਹੜਾ ਇੰਡੀਆ ਦੇ ਵਿੱਚ ਟ੍ਰੈਂਡਿੰਗ ਤੇ ਹੈਸ਼ਟੈਗ ਚੱਲ ਰਿਹਾ ਹੈਗਾ ਬਾਈਕਾਟ ਮਾਲਦੀਵ ਦਾ। ਸੋ ਇਹ ਪੂਰਾ ਮਾਮਲਾ ਕੀ ਸੀਗਾ, ਕਿੱਥੋਂ ਇਹ ਪੂਰਾ ਵਿਵਾਦ ਵਧਿਆ ਹੈਗਾ, ਸੋ ਇਹ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਨ ਦੇ ਲਈ ਅੱਜ ਜੁੜੇ ਆਂਗੇ। ਸੋ ਅਹਿਮ ਖਬਰ, ਰਾਸ਼ਟਰਪਤੀ ਮੁਹੰਮਦ ਮੁਇਜ਼ੂ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਹੀ ਮਾਲਦੀਵ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਭਾਰਤ ਵਿਰੋਧੀ ਰਵੱਈਆ ਅਪਣਾਇਆ ਗਿਆ, ਉਸ ਦਾ ਅਸਰ ਐਨੀ ਛੇਤੀ ਦਿਖਾਈ ਦੇਵੇਗਾ ਇਹ ਕਦੇ ਸੋਚਿਆ ਵੀ ਨਹੀਂ ਸੀਗਾ। ਭਾਰਤੀ ਹਾਈ ਕਮਿਸ਼ਨ ਦੇ ਸਖਤ ਇਤਰਾਜ਼ ਤੇ ਭਾਰਤੀਆਂ ਦੇ ਸਖਤ ਰੁਖ ਤੋਂ ਬਾਅਦ ਮਾਲਦੀਵ ਸਰਕਾਰ ਨੇ ਆਪਣੇ ਉਹਨਾਂ ਤਿੰਨਾਂ ਮੰਤਰੀਆਂ ਨੂੰ ਮੁਅੱਤਲ ਕਰ ਦਿੱਤਾ, ਜਿਨ੍ਹਾਂ ਨੇ ਪੀਐਮ ਨਰਿੰਦਰ ਮੋਦੀ ਦੀ ਲਕਸ਼ਦੀਪ ਦੌਰੇ ਸਮੇਂ ਜਾਰੀ ਤਸਵੀਰਾਂ ਤੇ ਕਾਫੀ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਸਨ। ਇਹਨਾਂ ਮੰਤਰੀਆਂ ਦੇ ਵਿੱਚ ਮਰੀਅਮ ਸ਼ਿਊਨਾ, ਮਾਲਸ਼ਾ ਸ਼ਰੀਫ ਅਤੇ ਮੈਜੂਮ ਮਾਜਿਦ ਸ਼ਾਮਿਲ ਨੇ। ਪੀਐਮ ਮੋਦੀ ਤੇ ਕੀਤੀਆਂ ਗਈਆਂ ਟਿੱਪਣੀਆਂ ਦੇ ਵਿਰੋਧ ਦੇ ਵਿੱਚ ਭਾਰਤੀ ਵੀ ਭੜਕ ਉੱਠੇ। ਪਿਛਲੇ 24 ਘੰਟਿਆਂ ਦੇ ਦੌਰਾਨ ਹੀ ਕਰੀਬ 4000 ਭਾਰਤੀਆਂ ਨੇ ਮਾਲਦੀਵ 'ਚ ਹੋਟਲ ਬੁਕਿੰਗ ਰੱਦ ਕਰਵਾਈ ਔਰ ਇਸ ਤੋਂ ਇਲਾਵਾ ਕਰੀਬ 3000 ਹਵਾਈ ਟਿਕਟਾਂ ਵੀ ਰੱਦ ਕਰਵਾਈਆਂ। ਜਾਣਕਾਰਾਂ ਦਾ ਕਹਿਣਾ ਹੈ ਕਿ ਦੁਨੀਆ ਦਾ ਪਹਿਲਾ ਮਾਮਲਾ ਹੈ ਜਦੋਂ ਕਿਸੇ ਇੱਕ ਦੇਸ਼ ਦੇ ਮੰਤਰੀਆਂ ਨੂੰ ਇਸ ਤਰ੍ਹਾਂ ਮੁਅੱਤਲ ਕੀਤਾ ਗਿਆ ਔਰ ਉਹਨਾਂ ਨੇ ਦੂਜੇ ਦੇਸ਼ ਦੇ ਕਿਸੇ ਨੇਤਾ ਖਿਲਾਫ ਟਿੱਪਣੀ ਕੀਤੀ ਗਈ ਹੋਵੇ, ਯਾਨੀ ਕਿ ਬਹੁਤ ਹੀ ਵੱਡਾ ਹੈ ਜਿਹੜਾ ਵਿਵਾਦ ਵੱਧ ਗਿਆ। ਟਿੱਪਣੀਆਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ, ਜ਼ਬਰਦਸਤ ਮਾਲਦੀਵ ਵਿਰੋਧੀ ਮਾਹੌਲ ਬਣਿਆ ਹੋਇਆ ਹੈ। ਹਜ਼ਾਰਾਂ ਭਾਰਤੀਆਂ ਨੇ ਮਾਲਦੀਵ ਜਾਣ ਦੀਆਂ ਟਿਕਟਾਂ ਰੱਦ ਕੀਤੀਆਂ ਔਰ ਇਸ ਤੋਂ ਪਹਿਲਾਂ ਮਾਲੇ ਸਥਿਤ ਭਾਰਤੀ ਹਾਈ ਕਮਿਸ਼ਨਰ ਮੁਨੂ ਮਹਾਵਰ ਨੇ ਉੱਥੋਂ ਦੇ ਸੀਨੀਅਰ ਅਧਿਕਾਰੀਆਂ ਦੇ ਸਾਹਮਣੇ ਭਾਰਤ ਦਾ ਇਤਰਾਜ਼ ਦਰਜ ਕਰਵਾਇਆ ਔਰ ਇਸ ਦੌਰਾਨ ਮਾਲਦੀਵ ਦੀਆਂ ਵਿਰੋਧੀ ਪਾਰਟੀਆਂ ਤੋਂ ਇਲਾਵਾ ਸਾਬਕਾ ਰਾਸ਼ਟਰਪਤੀ ਮੁਹੰਮਦ ਨਸ਼ੀਦ, ਸਾਬਕਾ ਰਾਸ਼ਟਰਪਤੀ ਮੁਹੰਮਦ ਸੋਲੀਹ ਔਰ ਸਾਬਕਾ ਵਿਦੇਸ਼ੀ ਮੰਤਰੀ ਅਬਦੁੱਲਾ ਸ਼ਾਹਿਦ ਨੇ ਵੀ ਭਾਰਤੀ ਪ੍ਰਧਾਨ ਮੰਤਰੀ ਮੋਦੀ ਬਾਰੇ ਕੀਤੀਆਂ ਗਈਆਂ ਟਿੱਪਣੀਆਂ ਤੇ ਡੂੰਘੀ ਨਾਰਾਜ਼ਗੀ ਪ੍ਰਗਟਾਈ ਤੇ ਰਾਸ਼ਟਰਪਤੀ ਮੁਇਜ਼ੂ ਤੋਂ ਕਾਰਵਾਈ ਦੀ ਮੰਗ ਕੀਤੀ। ਮਾਲਦੀਵ ਦੇ ਸਾਬਕਾ ਰਾਸ਼ਟਰਪਤੀ ਨਸ਼ੀਦ ਨੇ ਸਰਕਾਰ ਨੂੰ ਸ਼ੀਸ਼ਾ ਦਿਖਾਉਂਦੇ ਹੋਏ ਕਿਹਾ ਕਿ ਭਾਰਤ ਸਾਡਾ ਦੋਸਤ ਹੈ, ਪਰ ਫਿਰ ਵੀ ਕੀ ਹੋਇਆ ਕਿ ਜੇਕਰ ਇੱਕ ਪਾਸੇ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਭਾਰਤ ਸਾਡਾ ਦੋਸਤ ਹੈ, ਤਾਂ ਦੂਜੇ ਪਾਸੇ ਜਿਹੜਾ ਨਿਰਾਦਰ ਕੀਤਾ ਜਾਂਦਾ ਹੈਗਾ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਹਿ ਸਕਦੇ ਹੈਗਾ ਕਿ ਭਾਰਤੀਆਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਹੋਇਆ ਤੇ ਬਹੁਤ ਸਾਰੀਆਂ ਖਬਰਾਂ ਇਸ ਵੇਲੇ ਮਾਲਦੀਵ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਭਾਰਤੀ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਤੇ ਟ੍ਰੈਂਡ ਹੋ ਰਿਹਾ।